ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ ਮੁਕੇਰੀਆਂ ਦੇ ਵਿੱਚ ਖੜੇ ਆ। ਮੁਕੇਰੀਆਂ ਦੇ ਵਿੱਚ ਮਾਈਨਿੰਗ ਮਾਫੀਆ ਦਾ ਲਗਾਤਾਰ ਜਿਹੜਾ ਹੈ ਗੋਰਖ ਧੰਦਾ ਇੰਨਾ ਕੁ ਜ਼ਿਆਦਾ ਵਧਿਆ ਹੋਇਆ ਹੈ, ਲੜਦਿਆਂ ਲੜਦਿਆਂ ਲੋਕਾਂ ਦੇ ਸਾਹ ਮੁੱਕ ਜਾਂਦੇ ਆ, ਲੋਕਾਂ ਨੂੰ ਥਾਣੇ ਦੜਿਆ ਜਾਂਦਾ ਹੈ, ਲੋਕਾਂ ਦੀਆਂ ਜ਼ਮੀਨਾਂ ਤਬਾਹ ਹੋ ਜਾਂਦੀਆਂ ਹੈ ਤੇ ਇਹੀ ਮਾਈਨਿੰਗ ਮਾਫੀਆ ਦੇ ਵੱਲੋਂ ਸਰਕਾਰੀ ਤੰਤਰ ਵੀ ਨਹੀਂ ਛੱਡਿਆ ਜਾ ਰਿਹਾ। ਸਰਕਾਰੀ ਤੰਤਰ ਕਹਿਣ ਦਾ ਮਤਲਬ ਸਰਕਾਰੀ ਜਿਹੜੇ ਅਸੀਂ ਸੰਸਾਧਨ ਬਣਾਏ ਹੋਏ ਆ ਇਸ ਖਿੱਤੇ ਦੇ ਵਿੱਚ। ਮੈਂ ਚੰਗੜਮਾ ਦੇ ਪੁਲ ਦੇ ਉੱਪਰ ਖੜਾ ਆ, ਤਲਵਾੜੇ ਦੇ ਬਿਲਕੁਲ ਹੇਠਾਂ ਆ ਤੇ ਕਾਗਜ਼ਾਂ ਦੇ ਵਿੱਚ ਇੱਕ ਕ੍ਰੈਸ਼ਰ ਸੀਲ ਹੈ। ਬਵੰਜਾ ਗੇਟ ਦੇ ਬਿਲਕੁਲ ਉੱਪਰ ਹੀ ਕਹਿ ਲਈਏ ਲੱਗਾ ਹੋਇਆ ਸਟੋਨ ਕ੍ਰੈਸ਼ਰ ਲਗਾਤਾਰ ਆ ਰਿਹਾ ਵੀ ਕ੍ਰੈਸ਼ਰ ਕਾਗਜ਼ਾਂ ਦੇ ਵਿੱਚ ਸੀਲ ਹੈ, ਇੱਕ ਵਾਰ ਨਹੀਂ ਕਈ ਵਾਰ ਸੀਲ ਹੈ। ਮਹਿਕਮਾ ਲਗਾਤਾਰ ਜਿਹੜਾ ਇਹ ਕਹਿ ਰਿਹਾ ਵੀ ਅਸੀਂ ਕ੍ਰੈਸ਼ਰ ਸੀਲ ਕਰ ਦਿੱਤਾ ਤੇ ਜ਼ਮੀਨੀ ਸਤਰ ਦੇ ਉੱਪਰ ਹਾਲਤ ਇਹ ਹੈ ਵੀ ਕ੍ਰੈਸ਼ਰ ਸੀਲ ਨਹੀਂ, ਉਨਸੀ ਕ੍ਰੈਸ਼ਰ ਦੇ ਵੱਲੋਂ ਲਗਾਤਾਰ ਸੈਂਕੜੇ ਗੱਡੀਆਂ ਪੱਕਾ ਮਾਲ ਤਿਆਰ ਕਰਕੇ ਰੇਤਾ ਬਜਰੀ ਦਾ, ਉਹ ਸ਼ਾਹ ਨਹਿਰ ਬਰਾਜ ਆ ਸਾਡਾ ਜਿਹੜਾ ਮੁਕੇਰੀਆਂ ਹਾਈਡਲ ਹੈ, ਮੁਕੇਰੀਆਂ ਹਾਈਡਲ ਦੇ ਜਿਹੜੇ ਪੈਟਰੋਲਿੰਗ ਵੇ ਆ ਉਹਦੇ ਤੋਂ ਗੁਜ਼ਰਦਾ ਪਿਆ ਆ। ਮੇਰੇ ਨਾਲ ਇੱਧਰ ਮਨੋਜ ਹੋਣੀ ਹੈ, ਜਿਹੜੇ ਪਿੰਡ ਦੇ ਨੌਜਵਾਨ ਹੈ, ਲਗਾਤਾਰ ਰੋਲਾ ਪਾਉਂਦੇ ਆ ਮਾਈਨਿੰਗ ਮਾਫੀਆ ਦੇ ਵਿਰੁੱਧ। ਇਹਨਾਂ ਦੇ ਪਿੰਡ ਹੈ ਹੇਠਲੀ ਪਾਸੇ ਚੰਗੜਮਾ, ਮੋਟੀਆਂ, ਪੰਡਾਨ ਕਹਿ ਲਈਏ ਜਾਂ ਚੱਕ ਮੀਰਪੁਰ, ਹੰਦਵਾਲ, ਇਹ ਸਾਰੇ ਪਿੰਡ ਇਸ ਨਹਿਰ ਦੀ ਮਾਰ ਹੇਠ ਹੈ। ਸਾਢੇ ਗਿਆਰਾਂ ਹਜ਼ਾਰ ਕਿਊਸਿਕ ਰੋਜ਼ ਪਾਣੀ ਗੁਜ਼ਰਦਾ ਪਿਆ ਹੈ ਇਸ ਨਹਿਰ ਦੇ ਨਾਲ। ਦੋ ਤੋਂ ਢਾਈ ਕਰੋੜ ਰੁਪਏ ਦੀ ਰੋਜ਼ਾਨਾ ਸਰਕਾਰ ਦੀ ਇਨਕਮ ਹੈ, ਅਸੀਂ ਲਗਾਤਾਰ ਸਾਂਝਾ ਕਰਦੇ ਹਾਂ। ਉਹਦੇ ਤੋਂ ਬਾਅਦ ਸਰਕਾਰ ਦੀ ਕੋਈ ਫਿਕਰ ਨਹੀਂ, ਮਾਈਨਿੰਗ ਮਾਫੀਆ ਦਿਨ ਰਾਤ ਲਗਾਤਾਰ ਸ਼ਾਹ ਨਹਿਰ ਬਰਾਜ ਮੁਕੇਰੀਆਂ ਹਾਈਡਲ ਦੇ ਪੈਟਰੋਲਿੰਗ ਵੇ ਦੇ ਉੱਪਰ ਸੈਂਕੜੇ ਗੱਡੀਆਂ ਟਪਾਉਂਦਾ ਹੈ ਤੇ ਲਗਾਤਾਰ ਮਟੀਰੀਅਲ ਲੈ ਕੇ ਚਲੀ ਜਾ ਰਿਹਾ ਹੈ ਤੇ ਸਰਕਾਰ ਜਾਂ ਇੱਥੋਂ ਦੇ ਮਹਿਕਮੇ ਦੇ ਅਧਿਕਾਰੀਆਂ ਦੇ ਕੰਨਾਂ ਦੇ ਉੱਪਰ ਕੋਈ ਜੂੰ ਨਹੀਂ। ਮੈਂ ਜਿਸ ਪੁਲ ਦੇ ਉੱਪਰ ਖੜਾ ਹਾਂ, ਇਹ ਸੈਫਨ ਹੈ ਇੱਕ, ਪੂਰੇ ਮੁਕੇਰੀਆਂ ਦਾ ਸੀਵਰੇਜ ਕਹਿ ਲਈਏ ਵੀ ਉਹ ਸੈਫਨ ਦੇ ਜ਼ਰੀਏ ਗੁਜ਼ਰਦਾ ਹੈ ਤੇ ਇੱਥੋਂ ਰੋਜ਼ ਸੈਂਕੜੇ ਗੱਡੀਆਂ ਜਿਹੜੀਆਂ ਰਾਤ ਨੂੰ ਰਾਤ ਨੂੰ ਗੁਜ਼ਰਦੀਆਂ ਐ। ਪਹਿਲਾਂ ਤਾਂ ਦਿਨ ਰਾਤ ਚੱਲਦੀਆਂ ਸੀਗੀਆਂ, ਪਿੰਡ ਵਾਲੇ ਨੌਜਵਾਨਾਂ ਨੇ ਰੋਲਾ ਪਾ ਕੇ ਬੰਦ ਕਰਾਈਆਂ। ਬੰਦ ਕਰਾਉਣ ਤੋਂ ਬਾਅਦ ਹੁਣ ਹਾਲਤ ਇਹ ਹੈ ਵੀ ਇਹ ਰਾਤ ਨੂੰ ਗੁਜ਼ਰਦੀਆਂ ਤੇ ਇਹ ਸੈਫਨ ਦੇਖ ਲਓ ਸਾਡੇ ਸਾਹਮਣੇ ਬੈਠਾ ਹੋਇਆ, ਸੈਫਨ ਬੈਠ ਗਿਆ। ਇਸ ਸੈਫਨ ਦੇ ਨਾਲ ਲੱਗਦਾ ਜਿਹੜੀ ਸੜਕ ਹੈ ਉਹ ਬਿਲਕੁਲ ਟੁੱਟ ਗਈ ਹੈ ਤੇ ਟੋਟਲ ਸੜਕ ਜਿਹਦੀ ਵੀਡੀਓ ਅਸੀਂ ਨਾਲ ਤੁਹਾਨੂੰ ਸਾਂਝੀ ਕਰ ਦਿੰਨੀ ਹੈ। ਸੜਕ ਦਾ ਹਾਲ ਇਹ ਹੈ ਵੀ ਸੜਕ ਨਹੀਂ ਹੈ, ਉਹ ਸਿਰਫ ਪੈਟਰੋਲਿੰਗ ਵੇ ਹੈ ਨਹਿਰ ਦੀ ਦੇਖ ਰੇਖ ਦੇ ਲਈ। ਇੱਕ ਸਮਾਂ ਉਹ ਸੀ ਵੀ ਨਾ ਨਹਿਰ ਦੇ ਪਟਰੀਆਂ ਦੇ ਉੱਪਰ ਜੇ ਕਿਤੇ ਕੋਈ ਡੰਗਰ ਲੈ ਕੇ, ਕੋਈ ਰੇੜਾ ਲੈ ਕੇ ਵੀ ਟੱਪ ਗਿਆ ਤੇ ਉਹਦੇ ਤੇ ਪਰਚਾ ਹੋ ਜਾਂਦਾ ਸੀਗਾ। ਅੱਜ ਸੈਂਕੜੇ ਟਰੱਕ ਕਹਿ ਲਈਏ, ਮੈਂ ਕਹਿੰਦਾ ਸੈਂਕੜੇ ਟਨ ਮਟੀਰੀਅਲ ਲੈ ਕੇ ਕ੍ਰੋਸ ਕਰੀ ਜਾ ਰਹੇ ਹੈ। ਚਾਹੇ ਮਹਿਕਮਾ ਸ਼ਾਹ ਨਹਿਰ ਬਰਾਜ ਹੈ, ਚਾਹੇ ਪੀਐਸਪੀਸੀਐਲ ਹੈ, ਇਹਨਾਂ ਦੇ ਵੱਡੇ ਅਧਿਕਾਰੀਆਂ ਨੂੰ ਕੋਈ ਸ਼ਰਮ ਹੀ ਹੈ ਨਹੀਂ ਹੈ ਵੀ ਇਹ ਨਹਿਰ ਕੱਲ ਨੂੰ ਟੁੱਟ ਗਈ, ਇਹਦੀ ਤਬਾਹ ਹੋ ਗਈ, ਇਹਦੀ ਜ਼ਿੰਮੇਵਾਰ ਕੌਣ ਕੌਣ ਹੋਊਗਾ? ਜਿਹੜੇ ਪਿੰਡ ਥੱਲੇ ਛੇ ਸੱਤ ਦਸ ਜਿਹੜੇ ਪਿੰਡ ਬਸਦੇ ਹੈ, ਉਹਨਾਂ ਦੀ ਜ਼ਮੀਨਾਂ, ਉਹਨਾਂ ਦੇ ਘਰ ਜੇ ਤਬਾਹ ਹੋ ਗਏ ਕੱਲ ਨੂੰ ਨਹਿਰ ਟੁੱਟਣ ਦੇ ਨਾਲ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਜਿਸ ਤਰੀਕੇ ਦੇ ਨਾਲ ਇਹ ਬਵੰਜਾ ਗੇਟ ਦੇ ਉੱਪਰ ਸੀਲ ਹੋਏ ਕ੍ਰੈਸ਼ਰ ਦੇ ਵੱਲੋਂ ਲਗਾਤਾਰ ਜਿਹੜਾ ਮਟੀਰੀਅਲ ਤੋਂ ਟਪਾਇਆ ਜਾ ਰਿਹਾ ਹੈ, ਉਸ ਮਟੀਰੀਅਲ ਦੇ ਟੱਪਣ ਦੇ ਨਾਲ ਨਹਿਰ ਦੀ ਜਿਹੜੀ ਤਬਾਹੀ ਹੋ ਰਹੀ ਹੈ, ਇਹਦਾ ਜ਼ਿੰਮੇਵਾਰ ਕੌਣ ਹੈ?
ਕ੍ਰੈਸ਼ਰ ਕਾਗਜ਼ਾਂ ਦੇ ਵਿੱਚ ਸੀਲ ਹੈ, ਪਰ ਜ਼ਮੀਨੀ ਸਤਰ ਦੇ ਉੱਪਰ ਲਗਾਤਾਰ ਇੱਥੋਂ ਮਟੀਰੀਅਲ ਟੱਪ ਰਿਹਾ ਹੈ। ਤੇ ਆ ਅਸੀਂ ਇਹ ਪ੍ਰੋਗਰਾਮ ਬਣਾਇਆ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਬਕਾਇਦਾ ਵੀ ਕੱਲ ਨੂੰ ਇੱਕ ਮੰਗ ਪੱਤਰ ਤਿਆਰ ਕੀਤਾ ਹੈ ਪਿੰਡ ਦੀਆਂ ਪੂਰੀਆਂ ਪੰਚਾਇਤਾਂ ਨੂੰ ਇਕੱਠੇ ਕਰਕੇ ਪੂਰਾ ਲਿਖਤੀ ਤੌਰ ਤੇ ਵੀ ਉਹ ਸ਼ਾਹਨਹਿਰ ਬਰਾਜ ਦੇ ਉੱਚ ਅਧਿਕਾਰੀਆਂ ਨੂੰ, ਪੀਐਸਪੀਸੀਐਲ ਦੇ ਉੱਚ ਅਧਿਕਾਰੀਆਂ ਨੂੰ ਦਿੱਤਾ ਜਾਊਗਾ ਵੀ ਇਹ ਇੱਥੋਂ ਜਿਹੜੀ ਟੋਟਲ ਜਿਹੜੀ ਕ੍ਰਸ਼ਰ ਦੀ ਆਵਾਜਾਈ ਆ ਉਹ ਬੰਦ ਕੀਤੀ ਜਾਵੇ। ਪਹਿਲਾਂ ਵੀ ਅਸੀਂ ਦੋ ਤਿੰਨ ਮਹੀਨੇ ਪਹਿਲਾਂ ਇੱਕ ਵਾਰ ਕਿਹਾ, ਬੈਰੀਕੇਡ ਲਗਾਏ, ਲੋਕਾਂ ਨੇ ਆਪ ਲਾਏ ਪਿੱਲਰ, ਪਰ ਉਹ ਪਿੱਲਰ ਤੋੜ ਕੇ ਹੁਣ ਤਾਰਾਂ ਵੀ ਕੱਢ ਦਿੱਤੀਆਂ, ਟਰੱਕ ਫਿਰ ਕ੍ਰੋਸ ਕਰੀ ਜਾਂਦੇ ਪਏ ਆ। ਕਾਗਜ਼ਾਂ ਦੇ ਵਿੱਚ ਬਾਰ-ਬਾਰ ਮੈਂ ਕਹਿ ਰਿਹਾ, ਤਲਵਾੜੇ ਦਾ ਉਹ ਸਟੋਨ ਕ੍ਰਸ਼ਰ ਸੀਲ ਹੈ, ਟੋਟਲ ਜਿਹੜੇ ਕ੍ਰਸ਼ਰ ਉਹ ਬੰਦ ਪਏ ਹੋਏ ਆ ਪੂਰੇ ਇੱਥੋਂ ਦੇ ਇਸ ਇਲਾਕੇ ਦੇ। ਤੇ ਇੱਥੇ ਲਗਾਤਾਰ ਆਵਾਜਾਈ ਚੱਲੀ ਹੈ, ਪਿੰਡ ਵਾਲੇ ਲੋਕ ਲਗਾਤਾਰ ਤੰਗ ਹੈ। ਤੇ ਪਿੰਡ ਵਾਲੇ ਲੋਕਾਂ ਨੇ ਕੱਲ ਤੈਅ ਕਰ ਲਿਆ, ਕੱਲ ਇਕੱਠਿਆਂ ਹੋ ਕੇ ਅਸੀਂ ਮੰਗ ਪੱਤਰ ਦੇਣਾ ਹੈ। ਤਾਂ ਜੇ ਇੱਥੋਂ ਆਵਾਜਾਈ ਬੰਦ ਨਾ ਹੋਈ, ਇਹਨਾਂ ਕ੍ਰੈਸ਼ਰ ਦੇ ਉੱਪਰ ਪ੍ਰੋਪਰ ਕਾਰਵਾਈ ਨਾ ਕੀਤੀ, ਤੇ ਪੱਕੇ ਤੌਰ ਤੇ ਜਿੱਦਾਂ ਪਿੰਡਾਂ ਦੇ ਵਿੱਚ ਬੈਰੀਕੇਡ ਲਗਾਏ ਸੀਗੇ ਪਿਛਲੇ ਸਮੇਂ ਦੇ ਵਿੱਚ, ਉੱਦਾਂ ਪੱਕੇ ਤੌਰ ਤੇ ਇੱਥੇ ਮੋਰਚਾ ਲਗਾ ਕੇ ਅਸੀਂ ਬੈਰੀਕੇਡ ਲਗਾ ਦੇਣੇ ਆ। ਇੱਕ ਵੀ ਜਿਹੜੀ ਹੈ ਗੱਡੀ ਇੱਥੋਂ ਟੱਪਣ ਨਹੀਂ ਦੇਣੀ, ਕਿਉਂਕਿ ਤੁਸੀਂ ਮਹਿਕਮੇ ਦੇ ਅਧਿਕਾਰੀ, ਤੁਸੀਂ ਤਾਂ ਮੈਂ ਕਹਿ ਲਈਏ ਵੀ ਤੁਹਾਡੇ ਕੰਨ ਤੇ ਜੂੰ ਨਹੀਂ ਸੀਕਦੀ, ਜਾਂ ਤਾਂ ਨੋਟ ਹਰੇ ਪੀਲੇ ਮਿਲ ਜਾਂਦੇ ਆ ਜਾਂ ਕੋਈ ਹੋਰ ਵਿੱਚ ਕੋਈ ਨਾ ਕੋਈ ਖਰੀਦ ਫਰੋਖਤ ਹੈ ਜਿਹਦੇ ਕਰਕੇ ਤੁਸੀਂ ਇਹ ਇਸ ਨਹਿਰ ਨੂੰ ਤਬਾਹ ਕਰਾਉਣ ਦੇ ਲਈ ਲੱਗੇ ਹੋਏ ਹੋ। ਇੱਥੇ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਕੱਲ ਪਿੰਡ ਵਾਲੇ ਲੋਕ, ਇਸ ਇਲਾਕੇ ਦੇ ਲੋਕਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਇਕੱਠੇ ਹੋ ਕੇ ਕੱਲ ਇਕੱਠੇ ਹੋਵੋ। ਕੱਲ ਮੰਗ ਪੱਤਰ ਦੋਨੇ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਦੇਣੇ ਆ ਅਸੀਂ ਲਿਖਤੀ ਤੌਰ ਤੇ, ਉਹਦੇ ਤੋਂ ਬਾਅਦ ਐਸਐਚਓ ਤਲਵਾੜੇ ਨੂੰ ਵੀ ਦੇ ਦੇਣਾ ਹੈ ਤਾਂ ਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ। ਉਹਦੇ ਤੋਂ ਬਾਅਦ ਅਸੀਂ ਪੱਕੇ ਤੌਰ ਤੇ ਇੱਥੇ ਬੈਰੀਕੇਡ ਲਗਾ ਦੇਣੇ ਆ। ਇਹਨਾਂ ਨੇ ਜੇ ਨਾ ਬੰਦ ਕੀਤਾ ਤੇ ਪੱਕੇ ਤੌਰ ਤੇ ਬੈਰੀਕੇਡ ਲੱਗਣਗੇ, ਲੋਕ ਟੱਪਣਗੇ, ਲੋਕਾਂ ਦੀ ਆਵਾਜਾਈ ਚਾਹੇ ਸਕੂਲ ਬੱਸਾਂ ਚਾਹੇ ਹੋਰ ਆ ਉਹ ਟੱਪਣਗੀਆਂ, ਪਰ ਕ੍ਰਸ਼ਰ ਮਾਫੀਆ ਦੀ ਇੱਕ ਵੀ ਗੱਡੀ ਹੈ ਇਸ ਪੁਲ ਤੋਂ ਨਹੀਂ ਟੱਪਣ ਦਿੱਤੀ ਜਾਊਗੀ। ਜੋ ਲੀਗਲੀ ਤੌਰ ਤੇ ਤੁਹਾਡੇ ਕੋਲ ਰਸਤਾ ਹੈ, ਜਦੋਂ ਕ੍ਰਸ਼ਰ ਲੱਗਣਾ ਲੀਗਲੀ ਤੌਰ ਤੇ ਉਹਨੂੰ ਰਸਤਾ ਪਾਸ ਕਰਦਾ ਹੈ ਸਬ ਸਬ ਡਿਵੀਜ਼ਨਲ ਮੈਜਿਸਟਰੇਟ ਕਹਿ ਲਈਏ ਜਾਂ ਪੀਡਬਲਯੂਡੀ ਕਹਿ ਲਈਏ, ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਪਰ ਤੁਸੀਂ ਜਿੱਥੇ ਮਰਜ਼ੀ ਦਿਲ ਕਰਦਾ ਟਰੱਕ ਲੈ ਕੇ ਤਬਾਹੀ ਜਿਹੜੀ ਹੈ ਮਚਾਈ ਹੋਈ ਹੈ। ਅਸੀਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਇਹ ਇਲਾਕੇ ਦੇ ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਵੀ ਇਸ ਚੀਜ਼ ਤੋਂ ਬਚਣ ਦੇ ਲਈ ਇਕੱਠੇ ਹੋਣ ਦੀ ਲੋੜ ਹੈ, ਵੱਧ ਤੋਂ ਵੱਧ ਇਕੱਠੇ ਹੋਵੋ ਤਾਂ ਕਿ ਇਹਦੇ ਵਿਰੁੱਧ ਇਕੱਠੇ ਹੋ ਕੇ ਇਸ ਕ੍ਰੈਸ਼ਰ ਜਿਹੜਾ ਆਲਰੇਡੀ ਸੀਲ ਹੈ ਇਹਨੂੰ ਤੁਰੰਤ ਜਿਹੜਾ ਬੰਦ ਕਰਾਏ, ਇਹਦੇ ਕਿਸੇ ਵੀ ਗੱਡੀ ਨੂੰ ਨਹਿਰ ਦੀ ਪਟਰੀ ਤੋਂ ਨਾ ਟੱਪਣ ਦਿੱਤਾ ਜਾਏ। ਜੇ ਟੱਪਦੀਆਂ ਰਹੀਆਂ ਅੱਜ ਨਹੀਂ ਤਾਂ ਕੱਲ੍ਹ ਇਹ ਨਹਿਰ ਦੀ ਤਬਾਹੀ ਹੋਣੀ ਹੋਣੀ ਹੈ। ਇਹ ਗੱਲ ਮਹਿਕਮਾ ਕਹਿ ਦਿੰਦਾ ਕਈ ਵਾਰ ਵੀ ਨਹੀਂ ਗੱਡੀਆਂ ਟੱਪਦੀਆਂ ਨਹਿਰ ਦੀ ਚਕਾਈ ਹੋ ਜਾਂਦੀ ਹੈ, ਚਕਾਈ ਨਹੀਂ ਹੋ ਰਹੀ, ਨਹਿਰ ਦੀ ਤਬਾਹੀ ਹੋ ਰਹੀ ਹੈ। ਇਦਾਂ ਹੀ ਮੁਕੇਰੀਆਂ ਦੇ ਵਿੱਚ ਕਹਿ ਲਈਏ ਬੁੱਢਾਵੜ ਫੀਡਰ ਹੈ, ਬੁੱਢਾਵੜ ਫੀਡਰ ਦੇ ਜਿਹੜੀ ਨਹਿਰ ਦੀ ਪੱਕੀ ਕਰ ਦਿੱਤੀ ਇਹਨਾਂ ਨੇ, ਬੁੱਢੇਵਾੜ ਨੂੰ ਸੜਕ ਵੀ ਲੱਗਦੀ ਹੈ ਵੀ ਨਹਿਰ ਦੀ ਪਟਰੀ ਪੱਕੀ ਹੋਊਗੀ ਜੀ, ਨਹਿਰ ਦੀ ਪਟਰੀ ਪੱਕੀ ਹੋਊਗੀ। ਅੱਜ ਉਹ ਨਹਿਰ ਤਬਾਹ ਹੈ, ਪ੍ਰੋਪਰ ਤੌਰ ਤੇ ਤਬਾਹ ਹੋਈ ਪਈ ਹੈ। ਉਸ ਨਹਿਰ ਦੀ ਜਿਹੜੀ ਟੋਟਲ ਜਿਹੜੀ ਕਹਿ ਲਈਏ ਪਟਰੀ ਹੈ, ਪੈਟਰੋਲਿੰਗ ਵੇ ਹੈ, ਸੜਕ ਬਣੀ ਹੋਈ ਹੈ, ਸੜਕ ਦਾ ਦਿਸਦੇ ਹੀ ਨਹੀਂ।
ਪੱਥਰ ਹੈ, ਲੋਕ ਆਮ ਸਧਾਰਨ ਬੰਦੇ ਉਹ ਹੁਣ ਉਹ ਸੜਕ ਛੱਡ ਗਿਆ, ਉੱਥੋਂ ਟੱਪਿਆ ਹੀ ਨਹੀਂ ਜਾ ਸਕਦਾ। ਉਹ ਮਾਈਨਿੰਗ ਮਾਫੀਆ ਦੀ, ਟਰੱਕਾਂ ਦੀ, ਕ੍ਰਸ਼ਰ ਵਾਲਿਆਂ ਦੀ ਉਹ ਸੜਕ ਬਣ ਕੇ ਮਹਿਜ਼ ਰਹਿ ਗਈ ਹੈ। ਤੇ ਨਹਿਰ ਦੀ ਹਾਲਤ ਇਹ ਹੈ ਵੀ ਉਹ ਨਹਿਰ ਅੱਜ ਨਹੀਂ ਤਾਂ ਕੱਲ ਜਿਹੜੀ ਬੁੱਢਾਵਾੜ ਫੀਡਰ ਹੈ, ਜਿਹੜੀ ਬੁੱਢੇਵਾੜ ਵਾਲੇ ਏਰੀਏ 'ਚ ਸਾਰਿਆਂ ਨੂੰ ਪਾਣੀ ਜਿਹੜੀ ਪਹੁੰਚਾਉਂਦੀ ਹੈ, ਉਹ ਖਤਮ ਹੋ ਜਾਣੀ। ਉਸੇ ਤਰੀਕੇ ਦੇ ਨਾਲ ਇਹ ਪੈਂਤੀ ਕਿਲੋਮੀਟਰ ਮੁਕੇਰੀਆਂ ਹਾਈਡਲ, ਜਿਹਦੇ ਤੋਂ ਰੋਜ਼ਾਨਾ ਦੋ ਤੋਂ ਢਾਈ ਕਰੋੜ ਰੁਪਏ ਦੀ ਬਿਜਲੀ ਬਣ ਰਹੀ ਹੈ, ਸਿੰਚਾਈ ਦੇ ਲਈ ਪਾਣੀ ਜਿਹੜਾ ਹੈ ਲੋਕਾਂ ਤੱਕ ਪੁੱਜ ਰਿਹਾ, ਉਹ ਖਤਮ ਹੋ ਜਾਣਾ ਜੇ ਤਲਵਾੜੇ ਦੇ ਇਸ ਖੇਤਰ ਦੇ ਵਿੱਚ ਇਹਦੇ ਨਹਿਰ ਦੇ ਪੈਟਰੋਲਿੰਗ ਵੇ ਦੇ ਉੱਪਰੋਂ ਕ੍ਰਸ਼ਰ ਮਾਫੀਆ ਦੀਆਂ ਗੱਡੀਆਂ ਬੰਦ ਨਾ ਹੋਈਆਂ। ਧੰਨਵਾਦ।